ਹਾਏ ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ, ਹਾਏ ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ, ਉਹ ਬੁੱਝਾਂ ਮੈਂ ਬੁਝਾਰਤਾਂ ਜੋ ਦੱਸਦਾ ਹੈ ਪਾ ਕੇ, ਨੀ ਬੁੱਝਾਂ ਮੈਂ ਬੁਝਾਰਤਾਂ ਜੋ ਦੱਸਦਾ ਹੈ ਪਾ ਕੇ। ਆਉਂਦੀ ਜਾਂਦੀ ਨੂੰ ਸਲੂਟ ਮਾਰੇ ਕੱਸ ਕੱਸ ਕੇ, ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ। ਜਦੋਂ ਕਰਦਾ ਤਾਰੀਫ ਮੇਰੀ, ਕਰਦਾ ਤਾਰੀਫ ਮੇਰੀ ਹੱਸ ਹੱਸ ਕੇ, ਨੀ ਮੁੰਡਾ ਜਿੰਦ ਕੱਢ ਲੈਂਦਾ। ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ। ਸੱਜਰੇ ਵਿਆਹ ਦੇ ਵਾਂਗੂ ਨਿੱਤ ਟੌਰ ਕੱਢ ਕੇ, ਸੱਜਰੇ ਵਿਆਹ ਦੇ ਵਾਂਗੂ ਨਿੱਤ ਟੌਰ ਕੱਢ ਕੇ, ਗਲੀ ਵਿੱਚ ਗੇੜਾ ਰੱਖੇ ਕੰਮ ਕਾਰ ਛੱਡ ਕੇ। ਸੱਜਰੇ ਵਿਆਹ ਦੇ ਵਾਂਗੂ ਨਿੱਤ ਟੌਰ ਕੱਢ ਕੇ, ਗਲੀ ਵਿੱਚ ਗੇੜਾ ਰੱਖੇ ਕੰਮ ਕਾਰ ਛੱਡ ਕੇ। ਨਿੱਤ ਮੱਲੀ ਰੱਖੇ ਰਾਹ ਮੇਰਾ ਖਾਂਦਾ ਨੀ ਵਸਾਹ, ਉਹ ਨਿੱਤ ਮੱਲੀ ਰੱਖੇ ਰਾਹ ਮੇਰਾ ਖਾਂਦਾ ਨੀ ਵਸਾਹ। ਲੈਂਦਾ ਰਹਿੰਦਾ ਹੈ ਨਜ਼ਾਰੇ ਮੈਥੋਂ ਛੁਪ ਛੁਪ ਕੇ, ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ। ਜਦੋਂ ਕਰਦਾ ਤਾਰੀਫ ਮੇਰੀ, ਕਰਦਾ ਤਾਰੀਫ ਮੇਰੀ, ਹਾਏ ਕਰਦਾ ਤਾਰੀਫ ਮੇਰੀ ਹੱਸ ਹੱਸ ਕੇ, ਨੀ ਮੁੰਡਾ ਜਿੰਦ ਕੱਢ ਲੈਂਦਾ। ਕਦੀ ਕਹਿੰਦਾ ਪਿੰਡ 'ਚ ਨੀ ਕੁੜੀ ਤੇਰੇ ਨਾਲ ਦੀ, ਕਦੀ ਕਹਿੰਦਾ ਪਿੰਡ 'ਚ ਨੀ ਕੁੜੀ ਤੇਰੇ ਨਾਲ ਦੀ, ਕਰਕੇ ਸਿਫਤ ਮੇਰੀ ਮੋਰਨੀ ਜਿਹੀ ਚਾਲ ਦੀ। ਕਦੀ ਕਹਿੰਦਾ ਪਿੰਡ 'ਚ ਨੀ ਕੁੜੀ ਤੇਰੇ ਨਾਲ ਦੀ, ਕਰਕੇ ਸਿਫਤ ਮੇਰੀ ਮੋਰਨੀ ਜਿਹੀ ਚਾਲ ਦੀ। ਕਦੇ ਵੇਖੇ ਮੇਰੀ ਅੱਖ, ਕਦੇ ਵੇਖੇ ਮੇਰਾ ਲੱਕ, ਕਦੀ ਵੇਖੇ ਮੇਰੀ ਅੱਖ, ਕਦੇ ਵੇਖੇ ਮੇਰਾ ਲੱਕ, ਕਦੇ ਵੇਖੇ ਮੇਰੀ ਅੱਖ, ਕਦੇ ਵੇਖੇ ਮੇਰਾ ਲੱਕ। ਲੰਘਾਂ ਗਲੀ 'ਚ ਉਹਦੇ ਮੈਂ ਕੋਲੋਂ ਬਚ ਬਚ ਕੇ, ਨੀ ਮੁੰਡਾ ਜਿੰਦ ਕੱਢ ਲੈਂਦਾ, ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ। ਉਹ ਜਦੋਂ ਕਰਦਾ ਤਾਰੀਫ ਮੇਰੀ, ਕਰਦਾ ਤਾਰੀਫ ਮੇਰੀ ਹੱਸ ਹੱਸ ਕੇ, ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ। ਆਖਦਾ ਆਜ਼ਾਦ ਦਾ ਜੇ ਰੱਖਿਆ ਨਾ ਮਾਣ ਨੀ, ਆਖਦਾ ਆਜ਼ਾਦ ਦਾ ਜੇ ਰੱਖਿਆ ਨਾ ਮਾਣ ਨੀ, ਚੱਬੇ ਪਿੰਡ ਵਿੱਚ ਦੇ ਦੂੰ ਤੇਰੇ ਪਿੱਛੇ ਜਾਨ ਨੀ। ਆਖਦਾ ਆਜ਼ਾਦ ਦਾ ਜੇ ਰੱਖਿਆ ਨਾ ਮਾਣ ਨੀ, ਚੱਬੇ ਪਿੰਡ ਵਿੱਚ ਦੇ ਦੂੰ ਤੇਰੇ ਪਿੱਛੇ ਜਾਨ ਨੀ। ਹਾਏ ਇੰਜ ਸੋਚ ਸੋਚ ਕੱਲਾ, ਹਾਏ ਨੀ ਇੰਜ ਸੋਚ ਸੋਚ ਕੱਲਾ ਕੁਝ ਕਰ ਲੈ ਨਾ ਚੱਲਾ, ਇੰਜ ਸੋਚ ਸੋਚ ਕੱਲਾ ਕੁਝ ਕਰ ਲੈ ਨਾ ਚੱਲਾ। ਹਾਂ ਹਾਂ ਚ ਮਿਲਾ ਦੀ ਮੈਂ ਵੀ, ਹਾਂ ਹਾਂ ਚ ਮਿਲਾਤੀ ਮੈਂ ਵੀ, ਝੱਕ ਝੱਕ ਕੇ ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ। ਜਦੋਂ ਕਰਦਾ ਤਾਰੀਫ ਮੇਰੀ, ਕਰਦਾ ਤਾਰੀਫ ਮੇਰੀ, ਹਾਏ ਕਰਦਾ ਤਾਰੀਫ ਮੇਰੀ, ਹੱਸ ਹੱਸ ਕੇ ਨੀ ਮੁੰਡਾ ਜਿੰਦ ਕੱਢ ਲੈਂਦਾ। ਹੋਏ ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ, ਉਹ ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ। ਉਹ ਬੁੱਝਾਂ ਮੈਂ ਬੁਝਾਰਤਾਂ ਜੋ ਦੱਸਦਾ ਹੈ ਪਾ ਕੇ, ਬੁੱਝਾਂ ਮੈਂ ਬੁਝਾਰਤਾਂ ਜੋ ਦੱਸਦਾ ਹੈ ਪਾ ਕੇ। ਓਏ ਆਉਂਦੀ ਜਾਂਦੀ ਨੂੰ ਸਲੂਟ ਮਾਰੇ, ਆਉਂਦੀ ਜਾਂਦੀ ਨੂੰ ਸਲੂਟ ਮਾਰੇ, ਕੱਸ ਕੱਸ ਕੇ ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ। ਜਦੋਂ ਕਰਦਾ ਤਾਰੀਫ, ਕਰਦਾ ਤਾਰੀਫ, ਹਾਏ ਕਰਦਾ ਤਾਰੀਫ ਮੇਰੀ, ਹੱਸ ਹੱਸ ਕੇ ਨੀ ਮੁੰਡਾ ਜਿੰਦ ਕੱਢ ਲੈਂਦਾ। ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ, ਹਾਏ ਨੀ ਮੁੰਡਾ ਜਿੰਦ ਕੱਢ ਲੈਂਦਾ। ਹੋ ਗੱਲਾਂ ਗੱਲਾਂ ਵਿੱਚ ਗੱਲ ਕਰਦਾ ਹੈ ਲਾ ਕੇ।